ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਅਤੇ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ, ਵੱਡੇ ਭਾਗ ਹਨ ਜੋ ਸਤ ਸੰਗਤ ਦੀਆਂ ਘੜੀਆਂ ਅਜੋਕੇ ਸਮੇਂ ਦੇ ਵਿੱਚ, ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਸਮਾਂ ਕੱਢ ਕੇ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਜੁੜਦੇ ਹਾਂ, ਮਾਲਕ ਨੂੰ ਯਾਦ ਕਰਦੇ ਹਾਂ। ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਜਦੋਂ ਮਨੁੱਖ ਵਾਹਿਗੁਰੂ ਦੀ ਯਾਦ ਵਿੱਚ ਜੁੜਦਾ ਹੈ, ਧਿਆਨ ਧਰਦਾ ਹੈ, ਉਹਦੇ ਗੁਣ ਗਾਉਂਦਾ ਹੈ, ਸਿਫਤ ਸਲਾਹ ਕਰਦਾ ਹੈ, ਉਹ ਮਨੁੱਖ, ਉਹ ਇਨਸਾਨ ਭਾਗਾਂ ਵਾਲਾ ਹੋਇਆ ਕਰਦਾ ਹੈ, ਜਿਸ ਨੂੰ ਮਾਲਕ ਦੀ ਯਾਦ, ਮਾਲਕ ਦੇ ਗੁਣ ਗਾਉਣ ਦਾ ਚਾਅ ਪੈਦਾ ਹੁੰਦਾ ਹੈ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਜਿਨ੍ਹਾਂ ਨੂੰ ਵਾਹਿਗੁਰੂ ਜੀ ਦੇ ਦਰਸ਼ਨਾਂ ਦੀ ਪਿਆਸ ਲੱਗਦੀ ਹੈ, ਮਾਲਕ ਦੇ ਦੀਦਾਰ ਹੋਣ, ਦਰਸ਼ਨ ਹੋਣ, ਕਿਉਂਕਿ ਭੁੱਖ ਹੁੰਦੀ ਹੈ ਦਰਸ਼ਨਾਂ ਦੀ। ਸੱਚੇ ਪਾਤਸ਼ਾਹ ਦਾ ਮਿਲਾਪ ਹੋਵੇ, ਦਰਸ਼ਨ ਹੋਣ, ਭਾਗਾਂ ਵਾਲੇ ਹੁੰਦੇ ਨੇ ਉਹ ਪ੍ਰਾਣੀ, ਉਹ ਰੂਹਾਂ ਜਿਨ੍ਹਾਂ ਨੂੰ ਮਾਲਕ ਦੇ ਦਰਸ਼ਨਾਂ ਦੀ ਇੱਛਾ ਜਾਗਦੀ ਹੈ, ਮਨ ਵਿੱਚ ਭੁੱਖ ਲੱਗਦੀ ਹੈ ਦਰਸ਼ਨਾਂ ਦੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਪੰਕਤੀਆਂ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਮਾਲਕ ਦੇ ਦਰਸ਼ਨਾਂ ਦੀ ਇੱਛਾ, ਭੁੱਖ, ਆਸਾ ਪ੍ਰਗਟ ਕਰਨ ਦੀ ਗੱਲ ਸੱਚੇ ਪਾਤਸ਼ਾਹ ਕਰਦੇ ਨੇ। ਪਰ ਇਸੇ ਵਿਚਾਰ ਨੂੰ ਜੇ ਆਪਾਂ ਗੁਰਬਾਣੀ ਦੀਆਂ ਪੰਕਤੀਆਂ ਦੇ ਨਾਲ ਢੁਕਦਾ ਇਤਿਹਾਸ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਸੋਮੇ, ਤੱਤੀਆਂ ਤਵੀਆਂ ਤੇ ਚੌਂਕੜੇ ਲਾਉਣ ਵਾਲੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਦੋਂ ਅੰਮ੍ਰਿਤਸਰ ਦੇ ਵਿੱਚ ਸਰੀਰ ਕਰਕੇ ਲੱਖਾਂ ਪ੍ਰਾਣੀਆਂ ਨੂੰ, ਸੰਗਤਾਂ ਨੂੰ ਦਰਸ਼ਨ ਦੇ ਕੇ, ਨਾਮਦਾਨ ਦੇ ਕੇ, ਸੇਵਾ ਸਿਮਰਨ ਦੇ ਨਾਲ ਜੋੜ ਕੇ ਭਲਾ ਕਰਦੇ ਨੇ। ਭੁੱਲੇ ਭਟਕੇ ਪ੍ਰਾਣੀਆਂ ਨੂੰ, ਜੀਵਾਂ ਨੂੰ ਸਿੱਧੇ ਰਾਹ ਪਾਉਂਦੇ ਨੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਵੇਲਾ, ਸੰਗਤਾਂ, ਲੱਖਾਂ ਹੀ ਸੰਗਤਾਂ ਉਪਦੇਸ਼ ਲੈ ਕੇ ਆਪਣਾ ਜੀਵਨ ਸਫਲ ਕਰਦੀਆਂ ਨੇ। ਉਸੇ ਸਮੇਂ ਦੇ ਵਿੱਚ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਭਾਈ ਹੇਮਾ ਜੀ, ਇਹਨਾਂ ਨੂੰ ਵੀ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਦੀ ਇੱਛਾ ਜਾਗੀ, ਪਿਆਸ ਲੱਗੀ। ਇਹ ਲੋੜਵੰਦ ਪਰਿਵਾਰ ਦੇ ਵਿੱਚ ਰਹਿਣ ਵਾਲਾ, ਕਿਰਤ ਕਰਨ ਵਾਲਾ, ਦਸਾਂ ਨੋਹਾਂ ਦੀ ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਹੁੰਦਾ ਹੈ। ਹੁਣ ਭਾਈ ਹੇਮਾ ਪਿਆਰ ਵਾਲੇ ਗੁਰਸਿੱਖਾਂ ਤੋਂ ਸੁਣਿਆ, ਜਿਹੜੇ ਗੁਰਸਿੱਖ ਅੰਦਰੋਂ ਗੁਰੂ ਪ੍ਰਤੀ ਪ੍ਰੇਮ ਦੇ ਨਾਲ ਭਰ ਕੇ, ਸ਼ਰਧਾ ਨਾਲ ਭਰ ਕੇ, ਭਾਵਨਾ ਨਾਲ ਭਰ ਕੇ ਹਰ ਵੇਲੇ ਭਰੇ ਭਰੇ ਰਹਿੰਦੇ ਨੇ ਗੁਰੂ ਦੇ ਪ੍ਰੇਮ ਦੇ ਵਿੱਚ, ਗੁਰੂ ਦੀ ਯਾਦ ਵਿੱਚ ਚੌਂਕੜੇ ਲਾਉਂਦੇ ਨੇ, ਮਾਲਕ ਉਹਨਾਂ ਨੂੰ ਆਪ ਆ ਕੇ ਦਰਸ਼ਨ ਦਿੰਦੇ ਨੇ। ਇਹ ਭਾਈ ਹੇਮੇ ਨੇ ਸੁਣਿਆ ਕਿ ਜਿਹੜੇ ਗੁਰਸਿੱਖ ਪਿਆਰ ਨਾਲ ਗੁਰੂ ਨੂੰ ਯਾਦ ਕਰਦੇ ਆ, ਗੁਰੂ ਦਰਸ਼ਨ ਦਿੰਦੇ ਆ। ਭਾਈ ਹੇਮਾ ਹੁਣ ਸੁਣ ਕੇ ਭਾਵਨਾ ਬਣ ਗਈ, ਅੰਦਰੋਂ ਪ੍ਰੇਮ ਦਾ ਭਰ ਗਿਆ। ਸੁਣ ਕੇ ਮਨ ਵਿੱਚ ਇੱਛਾ ਜਾਗ ਗਈ ਦਰਸ਼ਨਾਂ ਦੀ। ਹੁਣ ਅੰਮ੍ਰਿਤ ਵੇਲਾ ਸਾਂਭਣ ਲੱਗ ਗਿਆ ਭਾਈ ਪ੍ਰੇਮਾ। ਅੰਮ੍ਰਿਤ ਵੇਲਾ ਸਾਂਭਦਾ, ਸਵਾ ਪਹਿਰ ਰਹਿੰਦੇ ਕਿਉਂਕਿ ਚਾਰ ਪਹਿਰ ਦੀ ਦਿਨ, ਚਾਰ ਪਹਿਰ ਦੀ ਰਾਤ, ਚਾਰ ਪਹਿਰ ਦਾ ਦਿਨ ਹੈ। 6 ਤੋਂ 9 ਪਹਿਲਾ ਪਹਿਰ, 9 ਤੋਂ 12 ਦੂਜਾ, 12 ਤੋਂ 3 ਤੀਜਾ, 3 ਤੋਂ 6 ਚੌਥਾ ਪਹਿਰ। ਸਵਾ ਪਹਿਰ ਰਹਿੰਦੇ 2:30 ਵਜੇ ਉੱਠ ਕੇ ਭਾਈ ਹੇਮਾ ਇਸ਼ਨਾਨ ਕਰਕੇ ਆਪਣੇ ਘਰੇ ਬਣਾਈ ਛੰਨ ਵਿੱਚ ਚੌਂਕੜਾ ਲਾ ਲੈਂਦਾ। ਚੌਂਕੜਾ ਲਾ ਕੇ ਫਿਰ ਬਸ ਗੁਰੂ ਗੁਰੂ ਜਪੀ ਜਾਂਦਾ ਹੈ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਪੀ ਜਾਂਦਾ ਭਾਈ ਹੇਮਾ। ਜਪਦਿਆਂ ਜਪਦਿਆਂ 6 ਮਹੀਨੇ ਲੰਘ ਗਏ। ਭਾਵਨਾ ਪਰਪੱਕ ਹੋ ਗਈ, ਮਨ ਵਿੱਚ ਵੈਰਾਗ ਮੋਰ ਉਛਾਲੇ ਮਾਰਦਾ। ਇੱਧਰ ਅਰਦਾਸ ਜਦੋਂ ਭਾਈ ਹੇਮਾ ਬੈਠਦਾ ਉਦੋਂ ਵੀ ਸਤਿਗੁਰੂ ਤੁਹਾਡੇ ਦਰਸ਼ਨਾਂ ਕਰਕੇ, ਜਦੋਂ ਉੱਠਦੇ ਹੋ ਮਹਾਰਾਜ ਤੁਹਾਡੇ ਦਰਸ਼ਨਾਂ ਦੀ ਭੁੱਖ ਹੈ। ਸੱਚੇ ਪਾਤਸ਼ਾਹ ਜੀ ਤੱਕ ਅਰਦਾਸ ਪਹੁੰਚ ਗਈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਿਹੜਾ ਗੁਰਸਿੱਖ, ਜਿਹੜਾ ਪਿਆਰਾ ਜਨ ਬਣ ਕੇ, ਸੇਵਕ ਬਣ ਕੇ ਅਰਦਾਸ ਕਰਦਾ ਹੈ, ਗੁਰੂ ਸਾਹਿਬ ਸੁਣਦੇ ਨੇ। ਭਾਈ ਹੇਮੇ ਦੀ ਅਰਦਾਸ ਪ੍ਰਵਾਨ ਹੋਈ। 6 ਮਹੀਨਿਆਂ ਬਾਅਦ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦਾ ਸਮਾਂ ਚੱਲ ਕੇ ਆਏ ਪਿਆਰ ਵਾਲੇ ਗੁਰਸਿੱਖ ਸੀ ਨਾਲ। ਇੱਧਰ ਭਾਈ ਹੇਮਾ ਆਪਣੀ ਛੰਨ ਵਿੱਚ ਚੌਂਕੜਾ ਲਾ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਪੀ ਜਾਂਦਾ। ਭੰਨ ਮਥੁਰਾ ਕਛ ਭੇਦ ਨਾਹੀ, ਗੁਰ ਅਰਜਨ ਪ੍ਰਤੱਖ ਹਰ। ਇੱਧਰ ਸੱਚੇ ਪਾਤਸ਼ਾਹ ਜੀ ਆ ਗਏ, ਦਰਵਾਜ਼ੇ ਤੇ ਖੜੇ ਨੇ। ਹੇਮਿਆ, ਜਿਹਨੂੰ ਨੇਤਰ ਬੰਦ ਕਰਕੇ ਯਾਦ ਕਰ ਰਿਹਾ, ਉਹ ਤੇਰੇ ਬੂਹੇ ਤੇ ਆ ਗਿਆ। ਦਰਸ਼ਨਾਂ ਦੀ ਇੱਛਾ, ਆ ਜਾ, ਆ ਕੇ ਦਰਸ਼ਨ ਕਰ ਲੈ, ਭਾਵਨਾ ਪੂਰੀ ਕਰ ਲੈ। ਗੁਰੂ ਤੇਰੇ ਪ੍ਰੇਮ ਦਾ ਬੱਝਿਆ ਆ ਗਿਆ, ਗੋਬਿੰਦ ਭਾਉ ਭਗਤ ਕਾ ਭੁੱਖਾ। ਜਦੋਂ ਨੇਤਰ ਖੋਲੇ, ਭਾਈ ਹੇਮਾ ਬਾਹਰ ਆਇਆ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਖੜੇ। ਹੇਮੇ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਰੱਖ ਕੇ ਨਮਸਕਾਰ ਕੀਤੀ। ਸਤਿਗੁਰਾਂ ਨੇ ਗਲਵੱਕੜੀ ਪਾਈ, ਸੀਨੇ ਨਾਲ ਲਾਇਆ।
ਭਾਈ ਹੇਮਿਆ, ਤੈਂ ਪ੍ਰੇਮ ਕਰਕੇ ਗੁਰੂ ਨੂੰ ਜਿੱਤ ਲਿਆ, ਤੈਂ ਗੁਰੂ ਨੂੰ ਵੀ ਆਪਣੇ ਪ੍ਰੇਮ ਦੇ ਵਿੱਚ ਬੰਨ੍ਹ ਲਿਆ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਤੈਂ ਸਾਡੇ ਨਾਲ ਦਿਲੋਂ ਸੱਚੀ ਪ੍ਰੀਤ ਪਾ ਲਈ। ਹੇਮਿਆ, ਤੇਰੀ ਭਾਵਨਾ ਪੂਰੀ ਹੋ ਗਈ। ਤਾਂ ਇੰਨੇ ਪ੍ਰੇਮ ਨਾਲ ਗੁਰੂ ਨੂੰ ਯਾਦ ਕੀਤਾ, ਮੰਗ ਲੈ ਜੇ ਕੁਝ ਮੰਗਣਾ। ਮਹਾਰਾਜ, ਬਸ ਜੰਮਣ ਮਰਨ ਕੱਟ ਦਿਓ, ਤੁਹਾਡੇ ਦਰਸ਼ਨ ਹੁੰਦੇ ਰਹਿਣ ਜਿੰਨਾ ਸਮਾਂ ਰਹਿ ਗਿਆ। ਬਸ ਰਹਿੰਦਾ ਸਮਾਂ ਤੇਰੀ ਯਾਦ ਵਿੱਚ ਲੰਘ ਜਾਵੇ, ਹੋਰ ਕੋਈ ਇੱਛਾ ਨਹੀਂ ਹੈ। ਇਹ ਕਹਿ ਕੇ ਭਾਈ ਹੇਮੇ ਨੇ ਗੁਰੂ ਦੇ ਦਰਸ਼ਨ ਕਰਕੇ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਸ਼ਨ ਕਰਕੇ ਆਪਣੇ ਮਨ ਦੀ ਇੱਛਾ ਪੂਰੀ ਕੀਤੀ। ਇੱਛਾ ਕਿਹੜੀ ਸੀ? ਮਾਲਕ ਦੇ ਦਰਸ਼ਨ ਹੋਣ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮੇਰੇ ਘਰ ਆ ਕੇ ਦਰਸ਼ਨ ਦੇਣ, ਮੇਰੇ ਘਰ ਮੇਰੀ ਛੰਨ ਵਿੱਚ ਚਰਨ ਪਾਉਣ। ਭਾਵਨਾ ਇਹੀ ਸੀ, ਸਾਡੇ ਗਰੀਬਾਂ ਦੀ ਕੁੱਲੀ ਨੂੰ ਭਾਗ ਲਾ ਦੋ, ਰਾਜਿਆਂ ਦੇ ਜਾਣ ਵਾਲਿਆ। ਇਹ ਭਾਵਨਾ ਸੀ। ਭਾਈ ਹੇਮੇ ਦੀ ਭਾਵਨਾ ਪੂਰੀ ਕੀਤੀ, ਦਰਸ਼ਨ ਦਿੱਤੇ, ਜੰਮਣ ਮਰਨ ਕੱਟਿਆ ਗਿਆ, ਸਮਾਂ ਲੇਖੇ ਵਿੱਚ ਪੈ ਗਿਆ। ਹੇਮਿਆ, ਤੈਂ ਗੁਰੂ ਦੀ ਖੁਸ਼ੀ ਲੈ ਲਈ, ਬੰਦਗੀ ਕੀਤੀ, ਅੰਮ੍ਰਿਤ ਵੇਲਾ ਸਾਂਭਿਆ ਤੈਂ, ਜਾ ਨਿਹਾਲ ਨਿਹਾਲ ਨਿਹਾਲ। ਸੱਚੇ ਪਾਤਸ਼ਾਹ ਨੇ ਬਚਨ ਕਰ ਦਿੱਤੇ। ਭਾਈ ਹੇਮਾ ਚੜ੍ਹਦੀ ਕਲਾ ਵਿੱਚ ਹੋ ਗਿਆ। ਤੇ ਅੱਜ ਵੀ ਸਤਿਗੁਰੂ ਸਮਰੱਥ ਨੇ। ਜਿਹੜਾ ਗੁਰਸਿੱਖ ਅੱਜ ਵੀ ਅੰਮ੍ਰਿਤ ਵੇਲੇ ਸਵਾ ਪਹਿਰ ਰਹਿੰਦੇ ਜਾਗਦਾ, ਇਸ਼ਨਾਨ ਕਰਦਾ, ਨਿਤਨੇਮ ਕਰਦਾ, ਸਿਮਰਨ ਕਰਦਾ, ਸੇਵਾ ਕਰਦਾ, ਗੁਰੂ ਘਰ ਦੀ ਹਾਜ਼ਰੀ ਭਰਦਾ, ਸਤਿਗੁਰੂ ਜੀ ਅੱਜ ਵੀ ਸਾਰੀਆਂ ਦਾਤਾਂ ਦਿੰਦੇ ਨੇ। ਦਾਤਾਂ ਦੇ ਕੇ ਗੁਰਸਿੱਖਾਂ ਨੂੰ ਨਿਵਾਜਦੇ ਨੇ, ਕਿਉਂਕਿ ਸਤਿਗੁਰੂ ਜੀ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨੂ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਗੁਰੂ ਨੂੰ ਯਾਦ ਕਰੀਏ, ਅੰਮ੍ਰਿਤ ਵੇਲਾ ਸਾਂਭੀਏ, ਨਿਤਨੇਮ ਕਰੀਏ, ਸੇਵਾ ਸਿਮਰਨ ਕਰੀਏ, ਗੁਰੂ ਕੋਲੋਂ ਸਭ ਦਾਤਾਂ ਖੁਸ਼ੀਆਂ ਮਿਲ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।